ਬੀਐਸਐਫ ਜਵਾਨ ਦੇ ਵੱਲੋਂ ਇੱਕ ਪਾਕਿਸਤਾਨੀ ਵਿਅਕਤੀ ਨੂੰ ਸਰਹੱਦ ਪਾਰ ਕਰਦੇ ਹੋਏ ਮਾਰੀ ਉਸਨੇ ਗੋਲੀ। ਘੁਸਪੈਠੀਆ ਦੱਸਿਆ ਜਾ ਰਿਹਾ ਸੀ ਇਹ ਮ੍ਰਿਤਕ ਵਿਅਕਤੀ। ਬੀਐਸਐਫ ਨੌਜਵਾਨ ਦੇ ਵੱਲੋਂ ਚਲਾ ਦਿੱਤੀ ਗਈ ਗੋਲੀ। ਭਾਰਤ ਪਾਕਿਸਤਾਨ ਸਰਹੱਦ ਤੇ ਤਾਇਨਾਤ ਬੀਐਸਐਫ ਦੇ ਇੱਕ ਨੌਜਵਾਨ ਦੇ ਵੱਲੋਂ ਸਰਹੱਦ ਪਾਰ ਕਰ ਰਹੇ ਇੱਕ ਪਾਕਿਸਤਾਨੀ ਵਿਅਕਤੀ ਨੂੰ ਮਾਰ ਦਿੱਤਾ ਗਿਆ। ਇਹ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਜਾਣਕਾਰੀ ਦੇ ਅਨੁਸਾਰ ਤਫਤੀਸ਼ੀ ਅਫਸਰ ਗਸ਼ਤ ਦੇ ਸਬੰਧ ਦੇ ਵਿੱਚ ਪਿੰਡ ਕਲਸੀਆਂ ਵਿੱਚ ਮੌਜੂਦ ਸੀ ਅਤੇ ਤਫਤੀਸ਼ੀ ਅਫਸਰ ਮੌਕੇ ਤੇ ਪਹੁੰਚੇ, ਜਿੱਥੇ ਕਿ ਕੰਪਨੀ ਕਮਾਂਡਰ ਨੇ ਇੱਕ ਪੱਤਰ ਵੀ ਪੇਸ਼ ਕੀਤਾ ਅਤੇ ਦੱਸਿਆ ਗਿਆ ਕਿ ਰਾਤ ਦੇ ਸਮੇਂ ਇੱਕ ਅਣਪਛਾਤਾ ਪਾਕਿਸਤਾਨੀ ਵਿਅਕਤੀ ਲੰਘਿਆ ਸੀ ਅਤੇ ਜਦੋਂ ਪਾਕਿਸਤਾਨ ਤੋਂ ਭਾਰਤ ਦੀ ਸਰਹੱਦ ਵਿੱਚ ਉਹ ਦਾਖਲ ਹੋਇਆ ਤਾਂ ਭਾਰਤ ਦੇ ਵਿੱਚ ਉਸਨੇ ਘੁਸਪੈਠ ਕਰਨ ਦੀ ਕੋਸ਼ਿਸ਼ ਕੀਤੀ। ਬੀਐਸਐਫ ਦੇ ਜਵਾਨਾਂ ਦੇ ਵੱਲੋਂ ਉਸ ਨੂੰ ਰੁਕਣ ਲਈ ਕਿਹਾ ਗਿਆ, ਪਰ ਉਹ ਨਹੀਂ ਰੁਕਿਆ ਤਾਂ ਬੀਐਸਐਫ ਦੇ ਜਵਾਨਾਂ ਨੇ ਗੋਲੀਆਂ ਚਲਾ ਦਿੱਤੀਆਂ, ਜਿਸ ਵਿੱਚ ਇਸ ਅਣਪਛਾਤੇ ਪਾਕਿਸਤਾਨੀ ਵਿਅਕਤੀ ਦੀ ਹੱਤਿਆ ਹੋ ਗਈ। ਜਾਂਚ ਅਧਿਕਾਰੀਆਂ ਨੇ ਮਾਮਲਾ ਦਰਜ ਕਰਕੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਹੈ ਤੇ ਮ੍ਰਿਤਕ ਦੀ ਲਾਸ਼ ਨੂੰ ਸਿਵਲ ਹਸਪਤਾਲ ਪੱਟੀ ਵਿਖੇ ਪੋਸਟਮਾਰਟਮ ਕਰਵਾ ਕੇ ਲਾਸ਼ ਨੂੰ ਬਹੱਤਰ ਘੰਟਿਆਂ ਦੇ ਲਈ ਮੋਰਚਰੀ ਦੇ ਵਿੱਚ ਰਖਵਾਇਆ ਗਿਆ ਹੈ।
ਸਰ, ਸਰਹੱਦ ਦੇ ਉੱਤੇ ਇੱਕ ਪਾਕਿਸਤਾਨੀ ਨਾਗਰਿਕ ਤੇ ਮਾਰੇ ਜਾਣ ਦੀ ਸਰ ਖਬਰ ਸਾਹਮਣੇ ਆ ਰਹੀ, ਕੀ ਮਾਮਲਾ ਸਰ ਸਾਰਾ ਤੇ ਕਿਸ ਤਰ੍ਹਾਂ ਯਾਰ ਉਹਨੂੰ ਗੋਲੀ ਲੱਗੀ?
ਦੇਖੋ, ਬੀਐਸਐਫ ਤੇ ਪੰਜਾਬ ਪੁਲਿਸ, ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ, ਬਾਰਡਰ ਤੇ ਪੂਰੀ ਤਰ੍ਹਾਂ ਸਤਰਕ ਤੇ ਚੁਕੰਨੀ ਹੈ। ਕੱਲ ਵੀ ਇੱਕ ਇਨਸੀਡੈਂਟ ਹੋਇਆ ਕਿ ਜ਼ੀਰੋ ਲਾਈਨ ਤੋਂ ਅੰਦਰ ਇੱਕ ਨੌਜਵਾਨ ਆਉਂਦਾ ਦਿਖਾਈ ਦਿੱਤਾ। ਜਿਹੜੀ ਬੀਐਸਐਫ ਦੇ ਜਵਾਨ ਨੇ ਬੀਓਪੀ ਬਾਬਾ ਪੀਰ, ਉਹਨਾਂ ਨੇ ਇਹਨੂੰ ਰੋਕਣ ਦਾ ਅ, ਜਿਹੜੀ ਆ ਅਨਾਉਂਸਮੈਂਟ ਕੀਤੀ, ਇਹਨੂੰ ਲਲਕਾਰਾ ਮਾਰਿਆ ਵੀ ਤੂੰ ਸਟਾਪ ਕਰ ਜਾ। ਇਹ ਰੁਕਣ ਦੀ ਬਜਾਏ ਇਹਨੂੰ ਖੱਬੇ ਸੱਜੇ ਭੱਜਣਾ ਸ਼ੁਰੂ ਕਰ ਦਿੱਤਾ, ਜਿਸ ਦੀ ਵਜ੍ਹਾ ਦੇ ਵਿੱਚ ਜਿਹੜੀ ਆ ਬੀਐਸਐਫ ਵੱਲੋਂ ਫਾਇਰ ਕੀਤਾ ਗਿਆ, ਜੋ ਫਾਇਰ ਲੱਗਣ ਕਾਰਨ ਇਸ ਜਿਹੜੀ ਆ ਨੌਜਵਾਨ ਦੀ ਮੌਤ ਹੋ ਗਈ। ਇਹਦੀ ਉਮਰ ਜਿਹੜੀ ਪੱਚੀ ਤੋਂ ਛੱਬੀ ਸਤਾਈ ਸਾਲ ਦੇ ਕਰੀਬ ਹੈਗੀ ਹੈ ਤੇ ਇਹ ਪਾਕਿਸਤਾਨੀ ਨਾਗਰਿਕ ਹੈ। ਇਸ ਸੰਬੰਧੀ ਅ, ਜਿਹੜੀ ਆ ਬੀਐਸਐਫ ਵੱਲੋਂ ਸਾਨੂੰ ਜਿਹੜੀ ਰਿਟਨ ਇਨਫੋਰਮੇਸ਼ਨ ਦਿੱਤੀ ਗਈ, ਜਿਸ ਸੰਬੰਧੀ ਥਾਣਾ ਖਾਲੜਾ ਵਿਖੇ F I R number ਇੱਕ ਸੌ ਪੰਜ ਅੰਡਰ ਸੈਕਸ਼ਨ ਤਿੰਨ ਸੌ ਤੇਈ ਬੀਐਨਐਸ ਤੇ ਤਿੰਨ ਸੌ ਚੌਂਤੀ ਅ, ਜਿਹੜੀ ਆ ਉਹ ਆਈਪੀ ਐਕਟ ਤਹਿਤ ਜਿਹੜਾ ਉਹ ਪਰਚਾ ਦਰਜ ਕਰ ਲਿਆ ਤੇ ਇਹਦੀ ਡੈੱਡ ਬੋਡੀ ਦਾ ਜਿਹੜਾ ਪੋਸਟਮਾਰਟਮ ਕਰਵਾਇਆ ਜਾ ਰਿਹਾ।
ਸਰ, ਕੋਈ ਪਹਿਚਾਣ ਹੋ ਸਕੀ ਜੀ?
ਤੇ ਇਸ ਸੰਬੰਧੀ ਮੈਂ ਉਹੀ ਦੱਸਣਾ ਚਾਹੁੰਦਾ, ਉਸ ਸੰਬੰਧੀ ਬੀਐਸਐਫ ਤੇ ਰੇਂਜਰਸ ਦੀ ਜਿਹੜੀ ਆ ਉਹ ਮੀਟਿੰਗ ਚੱਲ ਰਹੀ ਹੈ ਤੇ ਮੈਨੂੰ ਇੰਨਾ ਕੁ ਜਿਹੜਾ ਥੋੜਾ ਜਿਹਾ ਪਤਾ ਲੱਗਾ ਵੀ ਉਹਨਾਂ ਨੇ ਮੰਨਿਆ ਵਾ ਇਹ ਸਾਡਾ ਨਾਗਰਿਕ ਹੈ। ਜਿਵੇਂ ਹੀ ਉਧਰੋਂ ਕੋਈ ਪੱਤਰ ਜਾਂ ਪਹਿਚਾਣਤਾ ਦੀ ਆਉਂਦੀ ਹੈ, ਉਹਨੂੰ ਸਫਾ ਮਿਸਲ ਤੇ ਲਿਆ ਕੇ ਅਗਲੀ ਪ੍ਰੋਸੀਡਿੰਗ ਜਿਹੜੀ ਹੈ ਕੀਤੀ ਜਾਊਗੀ।
ਸਰ, ਕੋਈ ਉਹ, ਉਸ ਪਾਕਿਸਤਾਨੀ ਨਾਗਰਿਕ ਕੋ ਕੋਈ ਸ਼ੱਕੀ ਵਸਤੂ ਜਾਂ ਕੋਈ ਹੋਰ?
ਨਹੀਂ, ਬਰਾਮਦਗੀ ਕੁਝ ਨਹੀਂ ਹੋਈ, ਕੇਵਲ ਜਿਹੜੀ ਆ ਡੈੱਡ ਬੋਡੀ ਰਿਕਵਰ ਹੋਈ ਆ, ਜਿਹਦਾ ਵੀ ਪੋਸਟਮਾਰਟਮ ਕਰਵਾਇਆ ਜਾ ਰਿਹਾ।
ਕਿੰਨੇ ਕੁ ਵਜੇ ਦੀ ਸਰ ਘਟਨਾ ਕੱਲ?
ਇਹ ਕੱਲ੍ਹ ਅੱਠ ਵਜੇ ਸ਼ਾਮ ਦੀ ਘਟਨਾ ਤੇ ਉਸ ਤੋਂ ਬਾਅਦ ਬੀਐਸਐਫ ਤੇ ਪੰਜਾਬ ਪੁਲਿਸ ਲਗਾਤਾਰ ਹੀ ਬਾਰਡਰ ਤੇ ਹੋਰ ਸਗੋਂ ਚੁਕੰਨੀ ਹੋਈ ਹੈ, ਕਿਉਂਕਿ ਪੰਦਰਾਂ ਅਗਸਤ ਆ ਰਹੀ ਹੈ, ਸੋ ਅਲਰਟਨੈਸ ਵੀ ਜਿਹੜੀ ਆ ਉਹ ਜਾਰੀ ਹੈ। ਸੋ ਇਸ ਸੰਬੰਧ ਦੇ ਵਿੱਚ ਜਿਹੜੀ ਹੈ ਇਹ ਘਟਨਾ ਹੋਈ ਹੈ ਤੇ ਲੀਗਲ ਪ੍ਰੋਸੀਡਿੰਗ ਜਿਹੜੀ ਥਾਣਾ ਖਾਲੜਾ ਪੁਲਿਸ ਜਿਹੜੀ ਅਮਲ ਚ ਲਿਆ ਰਹੀ।